ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਬਰਦਸਤ ਜੇਕਰ ਕੋਈ ਚੀਜ਼ ਨੇ ਕੁਦਰਤ ਨੇ ਆਪਣੇ ਉੱਤੇ ਮਿਹਰ ਕੀਤੀ ਆ, ਨੰਬਰ 1 ਇੱਕ ਚੀਜ਼ ਜਿਹਦਾ 100% ਰਿਜ਼ਲਟ ਹੈ। 100% ਤੁਸੀਂ ਇਸਤੇਮਾਲ ਕਰਨਾ ਸ਼ੁਰੂ ਕਰੋ, ਤੁਹਾਨੂੰ ਪਤਾ ਲੱਗ ਜੂ ਵੀ ਹਾਂ, ਕੁਦਰਤ ਨੇ ਕੀ ਫਾਇਦੇ ਬਖਸ਼ੇ ਆ। ਨਾਰੀਅਲ ਪਾਣੀ ਵੇਚਣ ਵਾਲੇ ਨੂੰ ਇਹਦੀ ਕਦਰ ਪਤਾ ਲੱਗ ਗਈ ਵੀ ਇਸ ਟਾਈਮ ਤੇ ਬੁਖਾਰ ਬਹੁਤ ਲੋਕਾਂ ਨੂੰ ਹੋ ਰਿਹਾ, ਇਹਦਾ ਰੇਟ 60 ਤੋਂ 120 ਕਰਤੀ। ਜਿਹੜੀਆਂ ਚੀਜ਼ਾਂ ਨਾਰੀਅਲ ਪਾਣੀ 'ਚ ਅੱਜ ਦੀ ਡੇਟ 'ਚ ਇਹਦੇ 'ਚ ਹੈਗੀਆਂ ਨੇ, ਇਹਦੇ ਅੰਦਰ ਕਿਹਨੇ ਟੀਕਾ ਲਾਤਾ ਜੀ ਮੈਗਨੀਸ਼ੀਅਮ ਪੈ ਗਿਆ? ਇਹਦੇ ਅੰਦਰ ਕਿਹਨੇ ਟੀਕਾ ਲਾਤਾ ਜੀ ਤੁਹਾਡੀ ਡਾਈਜੈਸ਼ਨ ਇੰਪਰੂਵ ਕਰ ਦੂ? ਇਹਦੇ ਅੰਦਰ ਕਿਹਨੇ ਟੀਕਾ ਲਾਤਾ ਤੁਹਾਡੀ ਇਮਿਊਨਿਟੀ ਚੱਕ ਦੂ? ਇਹਨੇ ਸਾਰੀਆਂ ਚੀਜ਼ਾਂ ਧਰਤੀ ਦੇ ਵਿੱਚੋਂ ਸੀਂਚੀਆਂ ਔਰ ਇਹ ਕੁਦਰਤ ਦਾ ਵਰਦਾਨ ਆ। ਅੱਜ ਦੇ ਸਮੇਂ ਦੇ ਅਨੁਸਾਰ ਇਸ ਤੋਂ ਜ਼ਬਰਦਸਤ ਨੁਕਤਾ ਕੁਝ ਨਹੀਂ ਹੋ ਸਕਦਾ। ਔਰ ਜੇਕਰ ਮੈਂ ਕਹਿੰਦਾ ਇਹ ਨੁਕਤਾ ਜੇਕਰ ਕੋਈ ਵੀ ਇਨਸਾਨ ਵਰਤਣਾ ਸ਼ੁਰੂ ਕਰੇ ਤਾਂ ਤੁਰੰਤ 100% ਤੁਰੰਤ ਉਹਨੂੰ ਬੰਦੇ ਨੂੰ ਅਹਿਸਾਸ ਹੋਣਾ ਸ਼ੁਰੂ ਹੋ ਜਾਊਗਾ। ਜੇ ਤੁਸੀਂ ਨਾਰੀਅਲ ਦਾ ਸਭ ਤੋਂ ਬੈਸਟ ਕੁਦਰਤੀ ਇਹਦੇ ਮਤਲਬ ਤੁਸੀਂ ਸਮਝ ਲਓ ਵੀ ਨਤੀਜੇ ਦੇਖਣੇ ਆ, ਕਰਾਮਾਤੀ ਨਤੀਜੇ ਦੇਖਣੇ ਆ, ਤਾਂ ਸਭ ਤੋਂ ਪਹਿਲੀ ਚੀਜ਼ ਸਵੇਰੇ ਖਾਲੀ ਪੇਟ ਨਾਰੀਅਲ ਪਾਣੀ ਪੀਓ। ਨਾਰੀਅਲ ਪਾਣੀ ਕਿਵੇਂ ਪੀਓ? ਤਾਜ਼ਾ ਨਾਰੀਅਲ ਪਾਣੀ ਲੈ ਕੇ ਉਹਨੂੰ ਛਿੱਲ ਕੇ, ਕੱਟ ਕੇ, ਉਹਨੂੰ ਇੱਕ ਕੱਚ ਦੇ ਗਲਾਸ ਦੇ ਵਿੱਚ ਪਾ ਕੇ ਉਹਨੂੰ ਸਵੇਰੇ ਖਾਲੀ ਪੇਟ ਨਿਰਣੇ ਕਾਲਜੇ ਪੀ ਕੇ ਦੇਖੋ। ਸਭ ਤੋਂ ਪਹਿਲਾ ਪਿਆਰਾ ਰਿਜ਼ਲਟ ਜਿਹੜਾ ਹੈਗਾ, ਤੁਹਾਡੀ ਪੂਰੀ ਡਾਈਜੈਸ਼ਨ ਐ ਹੋ ਜੂ ਜਿਵੇਂ ਸਿਆਲਾਂ ਦੇ ਵਿੱਚ ਆਪਾਂ ਕਹਿੰਦੇ ਵੀ ਐਲੋਵੀਰਾ ਖਾਣੀ ਸ਼ੁਰੂ ਕਰ ਦਿਓ। ਕੁਦਰਤ ਚੋਂ ਸੀਂਚਿਆ ਹੋਇਆ ਨਾਰੀਅਲ ਪਾਣੀ ਸਾਨੂੰ ਅੰਦਰ ਕੁਦਰਤ ਨੂੰ ਮਿਲ ਗਿਆ, ਡਿਲੀਵਰ ਕਰਤਾ। ਤੁਸੀਂ ਸਮਝੋ ਅੱਜ ਦੇ ਟਾਈਮ ਦੇ ਵਿੱਚ ਬੰਦਾ ਕਹਿੰਦਾ ਮੈਂ ਆਹ ਆਰਡਰ ਕਰਤਾ, ਮੈਨੂੰ ਡਿਲੀਵਰੀ ਆ ਗਈ। ਤੇ ਉਹ ਡਿਲੀਵਰੀ ਤੁਸੀਂ ਆਹ ਕੁਦਰਤ ਬੰਨਿਓ ਆਪਦੇ ਸਰੀਰ ਨੂੰ ਸਵੇਰੇ ਤੜਕੇ ਨਿਰਣੇ ਕਾਲਜੇ ਦੇਣਾ ਸ਼ੁਰੂ ਕਰੋ ਤੇ ਪਹਿਲੇ ਦਿਨ ਤੁਹਾਨੂੰ ਆਪ ਨੂੰ ਪੂਰੇ ਦਿਨ ਵਾਸਤੇ ਅਹਿਸਾਸ ਹੋਊਗਾ, ਭੁੱਖ ਵੀ ਜ਼ਿਆਦਾ ਲੱਗਦੀ ਹੈ, ਖਾਧਾ ਪੀਤਾ ਵੀ ਪਚਦਾ ਵਾ, ਐਨਰਜੀ ਵੀ ਰਹਿੰਦੀ ਹੈ, ਜੀ ਕਰਦਾ ਵਾ ਕੰਮ ਕਰਨ ਦਾ, ਭੱਜੂ ਭੱਜੂ ਨਹੀਂ ਪੈਂਦਾ ਸਰੀਰ। ਧੰਨਵਾਦ ਤੁਹਾਡਾ, ਤੁਸੀਂ ਸਵਾਗਤ ਕੀਤਾ। ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਬਰਦਸਤ ਜੇਕਰ ਕੋਈ ਚੀਜ਼ ਨੇ ਕੁਦਰਤ ਨੇ ਆਪਣੇ ਉੱਤੇ ਮਿਹਰ ਕੀਤੀ ਆ, ਨੰਬਰ 1 ਇੱਕ ਚੀਜ਼ ਜਿਹਦਾ 100% ਰਿਜ਼ਲਟ ਹੈ। 100% ਤੁਸੀਂ ਇਸਤੇਮਾਲ ਕਰਨਾ ਸ਼ੁਰੂ ਕਰੋ, ਤੁਹਾਨੂੰ ਪਤਾ ਲੱਗ ਜੂ ਵੀ ਹਾਂ, ਕੁਦਰਤ ਨੇ ਕੀ ਫਾਇਦੇ ਬਖਸ਼ੇ ਆ। ਛੋਟਾ ਜਿਹਾ ਉਦਾਹਰਨ ਦਿੰਨੇ ਆ, ਨਾਰੀਅਲ ਪਾਣੀ ਵੇਚਣ ਵਾਲੇ ਨੂੰ ਇਹਦੀ ਕਦਰ ਪਤਾ ਲੱਗ ਗਈ ਵੀ ਇਸ ਟਾਈਮ ਤੇ ਬੁਖਾਰ ਬਹੁਤ ਲੋਕਾਂ ਨੂੰ ਹੋ ਰਿਹਾ, ਇਹਦਾ ਰੇਟ 60 ਤੋਂ 120 ਕਰਤੀ। ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਗਰਮੀਆਂ ਦੇ ਵਿੱਚ ਅਸੀਂ ਇਹਨੂੰ 60 ਰੁਪਏ ਦਾ ਵੀ ਪੀਤਾ। ਅੱਜ ਇਹ ਲੈ ਕੇ ਆਏ ਤਾਂ 120 ਰੁਪਏ ਦਾ ਲੈ ਕੇ ਆਏ। ਨਾਰੀਅਲ ਪਾਣੀ ਵੇਚਣ ਵਾਲੇ ਨੂੰ ਇਹਦੀ ਕਦਰ ਪਤਾ ਲੱਗ ਗਈ। ਉਹਦਾ ਕਾਰਨ ਜਿਹੜੀ ਤਾਕਤ ਇਸ ਨਾਰੀਅਲ ਦੇ ਅੰਦਰ ਹੈਗੀ ਆ, ਪਹਿਲੀ ਗੱਲ ਕੁਦਰਤ ਦੇ ਵਿੱਚ ਰਿਸਿਆ, ਕੁਦਰਤ ਨੇ ਇਹਨੂੰ ਬਣਾਇਆ, ਕੁਦਰਤ ਨੇ ਇਹਦੇ ਵਿੱਚੋਂ ਜਿਹੜੀਆਂ ਚੀਜ਼ਾਂ ਨਾਰੀਅਲ ਪਾਣੀ 'ਚ ਅੱਜ ਦੀ ਡੇਟ 'ਚ ਇਹਦੇ 'ਚ ਹੈਗੀਆਂ ਨੇ, ਇਹਦੇ ਅੰਦਰ ਕਿਹਨੇ ਟੀਕਾ ਲਾਤਾ ਜੀ ਮੈਗਨੀਸ਼ੀਅਮ ਪੈ ਗਿਆ? ਇਹਦੇ ਅੰਦਰ ਕਿਹਨੇ ਟੀਕਾ ਲਾਤਾ ਜੀ ਤੁਹਾਡੀ ਡਾਈਜੈਸ਼ਨ ਇੰਪਰੂਵ ਕਰ ਦੂ? ਇਹਦੇ ਅੰਦਰ ਕਿਹਨੇ ਟੀਕਾ ਲਾਤਾ ਤੁਹਾਡੀ ਇਮਿਊਨਿਟੀ ਚੱਕ ਦੂ?
ਇਹਨੇ ਸਾਰੀਆਂ ਚੀਜ਼ਾਂ ਧਰਤੀ ਦੇ ਵਿੱਚੋਂ ਸੀਂਚੀਆਂ, ਸੀਂਚਣ ਤੋਂ ਬਾਅਦ ਆਪਦੇ ਅੰਦਰ ਰੱਖੀਆਂ ਔਰ ਇਹ ਕੁਦਰਤ ਦਾ ਵਰਦਾਨ ਆ। ਅੱਜ ਦੇ ਸਮੇਂ ਦੇ ਅਨੁਸਾਰ ਇਸ ਤੋਂ ਜ਼ਬਰਦਸਤ ਨੁਕਤਾ ਕੁਝ ਨਹੀਂ ਹੋ ਸਕਦਾ। ਔਰ ਜੇਕਰ ਮੈਂ ਕਹਿੰਦਾ ਇਹ ਨੁਕਤਾ ਜੇਕਰ ਕੋਈ ਵੀ ਇਨਸਾਨ ਵਰਤਣਾ ਸ਼ੁਰੂ ਕਰੇ ਤਾਂ ਤੁਰੰਤ 100% ਤੁਰੰਤ ਉਹਨੂੰ ਬੰਦੇ ਨੂੰ ਅਹਿਸਾਸ ਹੋਣਾ ਸ਼ੁਰੂ ਹੋ ਜਾਊਗਾ ਵੀ ਕਿਆ ਕਰਾਮਾਤ ਉਸ ਅਕਾਲ ਪੁਰਖ ਨੇ ਇਸ ਕੁਦਰਤ 'ਚ ਬਖਸ਼ਤੀ। ਅੱਜ ਦੇ ਟਾਈਮ ਦੇ ਵਿੱਚ ਨਾਰੀਅਲ ਪਾਣੀ ਦਾ ਮੈਂ ਪਹਿਲਾਂ ਵੀ ਗੱਲ ਕਹਿ ਕੇ ਹਟਿਆ, 60 ਰੁਪਏ ਰੇਟ ਸੀਗਾ ਗਰਮੀਆਂ ਦੇ ਵਿੱਚ, ਅੱਜ 120 ਆ। ਤੇ ਜੋਧਾ ਜੀ ਤਾਂ ਪੈਦਾ ਹੀ ਹੁਣ ਹੋਏ ਨੇ ਤੇ ਨਾਰੀਅਲ ਤਾਂ ਕਦ ਦਾ ਵਿਕਦਾ ਆ ਰਿਹਾ। ਉਹ ਵੇਚਣ ਵਾਲੇ ਨੂੰ ਕਿਵੇਂ ਪਤਾ ਲੱਗ ਗਿਆ ਵੀ ਇਹ ਤਾਂ ਕੀ ਮੁੱਲ ਲਾਉਣਾ? ਉਹਨੂੰ ਇਹਦੀ ਕਦਰ ਪਤਾ। ਹੁਣ ਤੁਸੀਂ ਕਹਿੰਦੇ ਵੀ ਜਿਹੜੇ ਲੋਕ ਵਰਤਦੇ ਉਹ ਕਹਿੰਦੇ ਜੀ ਸਾਨੂੰ ਉਸ ਮੁਕਾਮ ਦਾ ਹਾਸਲ ਨਹੀਂ ਹੋਇਆ ਵੀ ਜਿਹੜਾ ਫਾਇਦੇ ਨੇ, ਜਿਹੜੇ ਇਹਦੇ ਬੈਨੀਫਿਟਸ ਨੇ, ਉਹ ਅਸੀਂ ਹਾਸਲ ਨਹੀਂ ਕਰ ਸਕੇ, ਉਹ ਨਤੀਜੇ ਤੱਕ ਅਸੀਂ ਨਹੀਂ ਪਹੁੰਚ ਸਕੇ।
ਹਾਂ, ਉਸ ਪੱਧਰ
ਨੰਬਰ 1, ਜੇ ਤੁਸੀਂ ਨਾਰੀਅਲ ਦਾ ਸਭ ਤੋਂ ਬੈਸਟ ਕੁਦਰਤੀ ਇਹਦੇ ਮਤਲਬ ਤੁਸੀਂ ਸਮਝ ਲਓ ਵੀ ਨਤੀਜੇ ਦੇਖਣੇ ਆ, ਕਰਾਮਾਤੀ ਨਤੀਜੇ ਦੇਖਣੇ ਆ, ਤਾਂ ਸਭ ਤੋਂ ਪਹਿਲੀ ਚੀਜ਼ ਸਵੇਰੇ ਖਾਲੀ ਪੇਟ ਨਾਰੀਅਲ ਪਾਣੀ ਪੀਓ। ਨਾਰੀਅਲ ਪਾਣੀ ਕਿਵੇਂ ਪੀਓ? ਤਾਜ਼ਾ ਨਾਰੀਅਲ ਪਾਣੀ ਲੈ ਕੇ ਉਹਨੂੰ ਛਿੱਲ ਕੇ, ਕੱਟ ਕੇ, ਉਹਨੂੰ ਇੱਕ ਕੱਚ ਦੇ ਗਲਾਸ ਦੇ ਵਿੱਚ ਪਾ ਕੇ ਉਹਨੂੰ ਸਵੇਰੇ ਖਾਲੀ ਪੇਟ ਨਿਰਣੇ ਕਾਲਜੇ ਪੀ ਕੇ ਦੇਖੋ। ਮੈਂ ਕਹਿੰਦਾ ਜੀ ਤੁਸੀਂ ਪਹਿਲੇ ਦਿਨ ਹੀ ਪੀ ਕੇ ਦੇਖ ਲਓ। ਸਭ ਤੋਂ ਪਹਿਲਾ ਪਿਆਰਾ ਰਿਜ਼ਲਟ ਜਿਹੜਾ ਹੈਗਾ, ਤੁਹਾਡੀ ਪੂਰੀ ਡਾਈਜੈਸ਼ਨ ਐ ਹੋ ਜੂ ਜਿਵੇਂ ਸਿਆਲਾਂ ਦੇ ਵਿੱਚ ਆਪਾਂ ਕਹਿੰਦੇ ਵੀ ਐਲੋਵੀਰਾ ਖਾਣੀ ਸ਼ੁਰੂ ਕਰ ਦਿਓ, ਤੁਹਾਡੀ ਆਂਤੜੀਆਂ ਨੂੰ ਆਰਾਮ ਮਿਲੂਗਾ, ਸਕੂਨ ਮਿਲੂਗਾ। ਇੱਕ ਉਹਨਾਂ ਦੇ ਉੱਤੇ ਵੀ ਇਸ ਤਰ੍ਹਾਂ ਹੋਊਗਾ ਵੀ ਹਾਂ, ਕੁਦਰਤ ਚੋਂ ਸੀਂਚਿਆ ਹੋਇਆ ਨਾਰੀਅਲ ਪਾਣੀ ਸਾਨੂੰ ਅੰਦਰ ਕੁਦਰਤ ਨੂੰ ਮਿਲ ਗਿਆ, ਡਿਲੀਵਰ ਕਰਤਾ। ਤੁਸੀਂ ਸਮਝੋ ਅੱਜ ਦੇ ਟਾਈਮ ਦੇ ਵਿੱਚ ਬੰਦਾ ਕਹਿੰਦਾ ਮੈਂ ਆਹ ਆਰਡਰ ਕਰਤਾ, ਮੈਨੂੰ ਡਿਲੀਵਰੀ ਆ ਗਈ। ਤੇ ਉਹ ਡਿਲੀਵਰੀ ਤੁਸੀਂ ਆਹ ਕੁਦਰਤ ਬੰਨਿਓ ਆਪਦੇ ਸਰੀਰ ਨੂੰ ਸਵੇਰੇ ਤੜਕੇ ਨਿਰਣੇ ਕਾਲਜੇ ਦੇਣਾ ਸ਼ੁਰੂ ਕਰੋ। ਜਦੋਂ ਤੁਸੀਂ ਇਹਦਾ ਸੇਵਨ ਕਰਤਾ ਸ਼ੁਰੂ, ਵੈਰੀ ਫਸਟ ਡੇ, ਜਿਸ ਦਿਨ ਤੁਸੀਂ ਇਹਦਾ ਨਤੀਜਾ ਦੇਖਣਾ ਆ, ਉਸੇ ਦਿਨ ਤੁਸੀਂ ਨਿਰਣੇ ਕਾਲਜੇ ਨੂੰ ਪੀ ਕੇ ਵੇਖੋ ਤੇ ਪਹਿਲੇ ਦਿਨ ਤੁਹਾਨੂੰ ਆਪ ਨੂੰ ਪੂਰੇ ਦਿਨ ਵਾਸਤੇ ਅਹਿਸਾਸ ਹੋਊਗਾ, ਭੁੱਖ ਵੀ ਜ਼ਿਆਦਾ ਲੱਗਦੀ ਹੈ, ਖਾਧਾ ਪੀਤਾ ਵੀ ਪਚਦਾ ਵਾ, ਐਨਰਜੀ ਵੀ ਰਹਿੰਦੀ ਹੈ, ਜੀ ਕਰਦਾ ਵਾ ਕੰਮ ਕਰਨ ਦਾ, ਭੱਜੂ ਭੱਜੂ ਨਹੀਂ ਪੈਂਦਾ ਸਰੀਰ, ਬੇਚੈਨੀ ਨਹੀਂ ਹੈਗੀ ਸਰੀਰ 'ਚ। ਅਸੀਂ ਇਸ ਤਰ੍ਹਾਂ ਦੇ ਰਿਜ਼ਲਟ ਦੇਖੇ ਨੇ। ਅਸੀਂ ਲੋਕਾਂ ਨੂੰ ਜਿਹਨਾਂ ਨੂੰ ਨੀਂਦ ਨਹੀਂ ਆਉਂਦੀ, ਉਹਨਾਂ ਦੇ ਉੱਤੇ ਬਹੁਤ ਪਾਰਟਿਕੂਲਰ ਕੇਸ ਹੁੰਦੇ ਨੇ, ਬਹੁਤ ਪਾਰਟਿਕੂਲਰ ਉਹਨਾਂ ਦੀਆਂ ਰਿਪੋਰਟਾਂ ਹੁੰਦੀਆਂ ਨੇ, ਜਾਂਚ ਹੁੰਦੀ ਆ। ਉਸ ਦੇ ਵਿੱਚ ਅਸੀਂ ਇੱਕ ਪ੍ਰੈਕਟੀਕਲ ਐਕਸਪੈਰੀਮੈਂਟ ਕਰਕੇ ਵੇਖਿਆ। ਐਕਸਪੈਰੀਮੈਂਟ ਕੀ ਸੀਗਾ? ਇੱਕ ਪਤੀਲੇ ਦੇ ਵਿੱਚ ਅਸੀਂ ਨਾਰੀਅਲ ਪਾਣੀ ਡੋਲ੍ਹ ਤੇ ਪੰਜ ਛੇ ਤੇ ਇਨਸਾਨ ਨੂੰ ਕਿਹਾ ਰਾਤ ਨੂੰ ਸੌਣ ਤੋਂ ਪਹਿਲਾਂ ਇਹ 'ਚ ਪੈਰ ਰੱਖ ਕੇ ਸੌਂ ਜਿਓ। ਉਹ ਕਹਿੰਦੇ ਸੌਂ ਜਿਓ, ਮਤਲਬ 5 ਮਿੰਟ ਪੈਰ ਰੱਖ ਲਿਓ ਤੇ ਜਦੋਂ ਤੁਹਾਨੂੰ ਲੱਗੇ ਵੀ ਨਾਰੀਅਲ ਪਾਣੀ ਦਾ ਥੋੜਾ ਥੋੜਾ ਮੱਠਾ ਮੱਠਾ ਸਵਾਦ ਜੀਭ ਤੇ ਆ ਗਿਆ, ਪੈਰ ਕੱਢ ਕੇ ਪਾਣੀ ਡੋਲ੍ਹ ਦੇ ਤੇ ਸੌਂ ਜਿਓ। ਉਹ ਯਕੀਨ ਮੰਨਿਓ, ਕਹਿੰਦੇ ਅਸੀਂ ਨੀਂਦ ਦੀ ਗੋਲੀ ਖਾਂਦੇ ਸੀ, ਹੁਣ ਨੀਂਦ ਦੀ ਗੋਲੀ ਨਹੀਂ ਖਾਂਦੇ। ਇਹ ਕਰਾਮਾਤ ਹੈ ਜੀ। ਇਹ 'ਚ ਮੈਗਨੀਸ਼ੀਅਮ ਦਾ ਟੀਕਾ ਕਿਹਨੇ ਲਾਇਆ?
ਜੀ ਜੀ ਜੀ
ਇਹਨੇ ਕੁਦਰਤ ਚੋਂ ਸੀਂਚਿਆ।
ਜੀ ਜੀ ਜੀ
ਔਰ ਇਹ ਕੁਦਰਤ ਦੀ ਜੇਕਰ ਅਸੀਂ ਅੱਜ ਦੇ ਟਾਈਮ ਦੇ ਵਿੱਚ ਨਹੀਂ ਕੀਮਤ ਪਾਵਾਂਗੇ, ਤਾਂ ਯਕੀਨ ਮੰਨਿਓ, ਡਾਕਟਰਾਂ ਨੂੰ ਕੀਮਤ ਪਵਾਉਣੀ ਆਉਂਦੀ ਹੈ। ਜਦੋਂ ਤੁਹਾਡੇ ਪਲੇਟਲੇਟਸ ਘਟ ਗਏ, ਸੈੱਲ ਘਟ ਗਏ, ਡਾਕਟਰ ਤੁਹਾਨੂੰ ਦਵਾਈ ਲਿਖ ਕੇ ਨਾਲ ਕਹਿੰਦਾ ਨਾਰੀਅਲ ਪਾਣੀ ਪੀਣਾ ਸ਼ੁਰੂ ਕਰ ਦਿਓ। ਤੁਸੀਂ ਦੇਖੋ ਕਿੱਡੀ ਜ਼ਬਰਦਸਤ ਗੱਲ। ਉਹ ਵੀ ਕੁਦਰਤ ਦਾ ਸਹਾਰਾ ਤਾਂ ਲੈ ਰਿਹਾ ਨਾ, ਤੇ ਉਹਨੂੰ ਵੈਲਿਊ ਹੈ ਇਸ ਚੀਜ਼ ਦੀ।
ਹੂੰ ਹੂੰ ਜੀ ਜੀ
ਤੇ ਜੇਕਰ ਸਾਡਾ ਜਿਹੜਾ ਬੰਦਾ ਨਾਰੀਅਲ ਪਾਣੀ ਵੇਚ ਰਿਹਾ, ਉਹਨੂੰ ਵੀ ਇਸ ਚੀਜ਼ ਦੀ ਵੈਲਿਊ ਹੈ। ਪੰਗਾ ਇੱਕੋ ਹੀ ਬੰਦੇ ਦਾ ਪਿਆ ਹੋਇਆ ਜਿਹੜਾ ਇਸ ਟਾਈਮ ਬੈੱਡ ਦੇ ਉੱਤੇ ਲੰਬਾ ਪਿਆ, ਕੰਬਲ ਲਪੇਟੀ ਪਿਆ, ਅੰਦਰ ਠਰੀ ਵੀ ਜਾਂਦਾ ਬੁਖਾਰ ਦੇ ਨਾਲ, ਪਰ ਉਹਨੂੰ ਜੇ ਗੱਲ ਕਹਿੰਦੇ ਨਾਰੀਅਲ ਪਾਣੀ, ਇਹ ਤਾਂ ਠੰਡਾ ਲੱਗਦਾ ਮੈਨੂੰ, ਪੀਣ ਲੱਗੇ ਨਾ ਗਲੇ 'ਚੋਂ ਉਤਰਦਾ ਨਹੀਂ ਮੈਨੂੰ, ਬਹੁਤ ਜ਼ਿਆਦਾ ਚਿਲਡ ਆ ਮੰਮੀ, ਇਹ ਮੈਂ ਨਹੀਂ ਪੀਣਾ ਹੈਗਾ। ਤੇ ਉਹਨਾਂ ਨੂੰ ਇਹ ਗੱਲ ਸਮਝਾਉਣ ਦੀ ਲੋੜ ਆ ਵੀ ਕਾਕਾ ਜੀ, ਇਹ ਕੁਦਰਤ ਨੇ ਆਪਦੇ ਆਪ ਨੂੰ ਸੀਂਚ ਕੇ ਤੁਹਾਡੀ ਕੁਦਰਤ ਸੁਧਾਰਨ ਵਾਸਤੇ ਬਣਾਇਆ।
ਜੀ ਜੀ ਜੀ
ਤੁਹਾਡੀ ਇਮਿਊਨਿਟੀ ਜਦੋਂ ਅਪ ਹੋ ਗਈ, ਤੁਹਾਨੂੰ ਬਿਮਾਰੀ ਕਿਹੜੀ ਲੱਗਣੀ? ਲਸਣ ਦੇ ਤੁਸੀਂ ਫਾਇਦੇ ਦੇਖਣੇ ਆ, ਤੁਸੀਂ ਨਾਰੀਅਲ ਪਾਣੀ ਪਰੇ ਰੱਖ ਦਿਓ। ਇਹ ਉਹਨਾਂ ਲੋਕਾਂ ਵਾਸਤੇ ਜਿਹੜੇ ਜਿਮ ਕਰਦੇ ਆ, ਬਾਡੀ ਬਿਲਡਿੰਗ ਕਰਦੇ ਆ, ਭਲਵਾਨੀ ਕਰਦੇ ਆ, ਲੀਵਰ ਦੇ ਉੱਤੇ ਜ਼ੋਰ ਪਾਉਂਦੇ ਆ, ਹੈਵੀ ਡਾਈਟ ਲੈਂਦੇ ਆ, ਪ੍ਰੋਟੀਨ ਵਾਲੀ ਡਾਈਟ ਲੈਂਦੇ ਆ। ਹੁਣ ਉਹ ਵਿਅਕਤੀ ਕੀ ਕਰ ਸਕਦਾ ਹੈ? ਪੂਰਾ ਦਾ ਪੂਰਾ ਲਸਣ ਨੂੰ ਛਿੱਲ ਲਓ। ਛਿੱਲਣ ਤੋਂ ਬਾਅਦ ਦੇਖੋ, ਜੇ ਤਾਂ ਤੁਹਾਡੇ ਸਰੀਰ ਦੀ ਹੈ ਤਪੱਸਿਆ ਤਾਂ ਪੂਰਾ ਖਾਇਓ, ਨਹੀਂ ਤਾਂ ਪਿੱਤ ਇਹੋ ਜਿਹੀ ਵਧਾ ਦੇਣੀ ਹੈ, ਤੁਸੀਂ ਮੈਨੂੰ ਫੋਨ ਲਾ ਕੇ ਕਹਿਣਾ, ਡਾਕਟਰ ਸਾਹਿਬ, ਚਿੱਤੜਾਂ ਦੇ ਉੱਤੇ ਧੱਫੜ ਹੋ ਗਏ, ਹੁਣ ਇਹਦਾ ਹੱਲ ਦੱਸੋ। ਸੋ ਮੈਂ ਪਹਿਲਾਂ ਗੱਲ ਕਲੀਅਰ ਕਰ ਰਿਹਾ ਵੀ ਇਹਦਾ ਲਸਣ ਓਨਾ ਸੇਵਨ ਕਰਿਓ ਜਿੰਨਾ ਹੰਢਾ ਸਕੋ।
ਠੀਕ ਹੈ।
ਜੇ ਤੁਸੀਂ ਸ਼ੁਰੂਆਤ ਕਰਨਾ ਚਾਹੁੰਦੇ ਹੋ, ਇਹਦੇ ਨਤੀਜੇ ਦੇਖਣਾ ਚਾਹੁੰਦੇ ਹੋ, ਇਹਦਾ ਤਜਰਬਾ ਕਰਕੇ ਵੇਖਣਾ ਚਾਹੁੰਦੇ ਹੋ ਸਾਡੇ ਮੁਤਾਬਕ, ਤਾਂ ਤੁਸੀਂ ਅੱਧਾ ਜਾਂ ਇੱਕ ਲਸਣ ਦੀ ਫਾੜੀ, ਜਿਹੜਾ ਆਹ ਇੱਕ ਸਿੰਗਲ ਆ, ਆਹ ਵੇਖੋ ਤੁਸੀਂ, ਆਹ ਜਿਹੜਾ ਸਿੰਗਲ ਹੈ, ਇਹਨੂੰ ਤੁਸੀਂ ਸਵੇਰੇ ਛਿੱਲ ਲਓ।
ਠੀਕ ਹੈ।
ਸਵੇਰੇ ਛਿੱਲ ਕੇ ਤੁਸੀਂ ਆਪਦਾ ਚੰਗੀ ਤਰ੍ਹਾਂ ਚਿੱਥ ਕੇ ਜ਼ਬਾਨ ਦੇ ਨਾਲ, ਜਿਹੜਾ ਤੁਹਾਡੀ ਜ਼ਬਾਨ ਦੇ ਅੰਦਰ ਜਿੰਨਾ ਸਲਾਈਵਾ ਬਿਨਾਂ ਬ੍ਰਸ਼ ਕੀਤੇ, ਉਹਨੂੰ ਸਾਰੇ ਨੂੰ ਇਹਦੇ ਚ ਰਚ ਲੈਣ ਦਿਓ। ਤੇ ਜਦੋਂ ਇਹ ਚ ਰਚ ਗਿਆ, ਮੈਂ ਕਹਿੰਦਾ ਫਰੂਕੀ ਜੀ, ਇਹ ਕੌੜਾ ਨਹੀਂ ਹੈਗਾ ਜੀ।
ਤਾਂ ਕੌੜਾ ਬੜਾ ਹੁੰਦਾ ਜੀ।
ਇਹੀ ਤਾਂ ਪੰਗਾ ਪੈ ਗਿਆ, ਅਸੀਂ ਭਾਲਦੇ ਹਾਂ ਲੇਸੀਦਾਰ ਮਿੱਠੀਆਂ ਮਿੱਠੀਆਂ ਚਾਸ਼ਨੀ ਵਾਲੀਆਂ ਚੀਜ਼ਾਂ। ਜਲੇਬੀ ਬਣਾ ਲਈ ਉਹਨੇ ਮੈਦੇ ਦੀ, ਮੁੜ ਕੇ ਉਹਨੂੰ ਡੁਬੋ ਦੇ ਚਾਸ਼ਨੀ ਤੇ ਖਾਈਏ, ਸਵਾਦ ਆਵੇ ਪੂਰਾ। ਤੇ ਡਾਇਬੀਟੀਜ਼ ਦੀ ਦਵਾਈ ਆਪਣੇ ਫੁੱਫੜ ਨੇ ਥੋੜ੍ਹਾ ਨਾ ਖਾਣੀ ਹੈ ਫਿਰ।
ਜੀ ਜੀ ਜੀ
ਖਾਣੀ ਵੀ ਆਪਾਂ ਨਹੀਂ ਪੈਣੀ।